ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਥੰਦੇ ਵਾਲੇ ਤੋਂ ਕਵਰ ਕਰ ਰਹੇ ਆ। ਇੱਕ ਦੋਸਤੋ ਤੋਕੜ ਗੱਭਣ ਚੈੱਕ ਪਾਸ ਵੈੜ ਆ ਤੇ ਇੱਕ ਦੋਸਤੋ ਬਾਈ ਕੋਲੇ ਮਹੀਨੇ ਸਵਾ ਮਹੀਨੇ ਦੀ ਸੂਈ ਹੋਈ ਆ ਦੋਸਤੋ, ਵੱਡੀ ਐਚ ਐਫ ਵੈੜ। ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ ਜੀ?
ਹਾਂ, ਬਹੁਤ ਵਧੀਆ ਬਾਈ।
ਠੀਕ ਆ, ਨਾਂ ਦੱਸੀ ਬਾਈ।
ਸੀਤਾ ਜੀ।
ਸੀਤਾ ਸਿੰਘ, ਠੀਕ ਆ ਬਾਈ ਸੀਤੇ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦੀ।
ਹਾਂ, ਨੱਬੇ ਪੰਜ ਸੌ ਬਾਹਠ ਹਾਂ ਤਰਵੰਜਾ ਪੰਜ ਸੌ ਚੁਰੰਜਾ ਜੀ।
ਨੱਬੇ ਪੰਜ ਸੌ ਬਾਹਠ ਤਰਵੰਜਾ ਪੰਜ ਸੌ ਚੁਰੰਜਾ।
ਹਾਂਜੀ।
ਠੀਕ ਹੈ, ਅੱਜ ਦੋ ਨਾਗ ਆ ਬਾਈ?
ਹਾਂਜੀ, ਦੋ ਆ ਜੀ, ਇੱਕ ਵੱਛੀ ਹੈ ਜੀ।
ਠੀਕ ਆ, ਇੱਕ ਵੱਛੀ ਆ।
ਹਾਂ, ਵੱਛੀ ਬਸ ਆਹੀ ਆ ਚਾਰ ਪੰਜ ਮਹੀਨੇ ਦੀ, ਸਾਢੇ ਚਾਰ ਪੰਜ ਦੀ ਬਸ।
ਵੱਛੀ ਕਿੰਨੀ ਕੁ ਉਮਰ ਦੀ ਬਾਈ? ਚਾਰ ਪੰਜ ਮਹੀਨਿਆਂ ਦੀ।
ਹਾਂ,
ਠੀਕ ਆ, ਤੇ ਇਹ ਗੱਲ ਕਰ ਲਈਏ ਬਈ ਆ ਵੱਡੀ ਐਚ ਐਫ ਵੈੜ ਦੀ ਕੀ ਡਿਟੇਲ ਆ?
ਇਹ ਪਹਿਲਣ ਵੱਛੀ ਆ ਬਾਈ, ਚੌਗੀ ਆ।
ਪਹਿਲਾ ਸੂਆ ਸੂਈ ਆ।
ਹਾਂ, ਚੌਗੀ ਆ। ਹਾਂ ਹਾਂ, ਮੂੰਹ ਚੌਗੀ ਆ ਵੱਛੀ।
ਠੀਕ ਆ, ਮੂੰਹੋਂ ਚੌਗੀ ਆ। ਠੀਕ ਆ, ਤੇ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਇਹਨੂੰ ਬਸ ਸਵਾ ਮਹੀਨੋਂ ਕਾ ਸਵਾ ਕੁ ਮਹੀਨਾ ਜੀ।
ਸਵਾ ਮਹੀਨੇ ਦੇ ਲਗਭਗ ਆ।
ਹਾਂ, ਬਸ ਇੱਥੇ ਜੇ ਕੋਈ ਪੰਜ ਵਾਲੇ ਦਾ ਦੁੱਧ ਬਾਰਾਂ ਕਿਲੋ ਜੀ।
ਠੀਕ ਆ, ਕਿੰਨਾ ਬਈ ਦੁੱਧ ਆ ਇਸ ਵਕਤ? ਦੁੱਧ ਬਾਰਾਂ ਕਿਲੋ।
ਹਾਂ,
ਠੀਕ ਆ, ਲਓ ਬਈ ਬਾਰਾਂ ਕਿਲੋ ਦੁੱਧ ਆ ਤੇ ਪੂਰੀ ਵੱਡੀ ਐਚ ਐਫ ਵੈੜ ਆ ਦੀ ਗੱਲ ਕਰੀਏ ਦੋਸਤੋ, ਵੇਖ ਸਕਦੇ ਆ ਚਮਕ ਦਮਕ ਵੇਖੋ ਦੋਸਤੋ, ਫੈਕਸੀ ਹਵਾਨਾ ਤੇ ਬੱਚਾ ਤੁਹਾਨੂੰ ਵਿਖਾ ਦੇਣਾ ਮਗਰ, ਕਿਉਂਕਿ ਤੱਕ ਹੋ ਜਾਂਦੀ ਸੂਏ ਹੋਏ ਪਸ਼ੂ ਦੀ। ਦੇਖ ਸਕਦੇ ਹਵਾਨਾ ਦੋਸਤੋ ਬਹੁਤ ਸੋਹਣਾ ਫਿਕਸ ਜੇ ਹਵਾਨਾ ਤੇ ਥਣ ਵੀ ਦੋਸਤੋ ਸੋਹਣਾ ਲੱਗਿਆ। ਜੇ ਗੱਲ ਕਰ ਲਈਏ ਨਾ ਦੋਸਤੋ ਟਾਈਮ ਦੀ, ਛੇ ਵੱਜ ਚੁੱਕੇ ਆ ਦੋਸਤੋ, ਉਸ ਢੰਗ ਨਾਲ ਦੀ ਜੱਜਮੈਂਟ ਕਰੋ ਕਿਉਂ ਚਵਾਈ ਦਾ ਵੇਲਾ ਹੀ ਆ। ਵੇਖ ਸਕਦੇ ਆ ਬਿਲਕੁਲ ਸੇਮ ਹੀ ਸਾਈਜ਼ ਆ ਦੋਸਤੋ ਥਣਾਂ ਦੇ, ਮਗਰਲੇ ਨਾਲ ਮਗਰਲਾ ਤੇ ਅਗਲੇ ਨਾਲ ਅਗਲਾ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਫੇਸ ਬਿਊਟੀ ਚੰਗੀ ਆ ਦੋਸਤੋ। ਲੈ ਵੀ ਇਹਨੂੰ ਖੋਲ ਕੇ ਤੋੜ ਕੇ ਵਿਖਾ ਦਈਏ ਇੱਕ ਵਾਰੀ। ਸਵਾ ਮਹੀਨਾ ਹੋ ਗਿਆ ਬਾਈ ਦਾ ਸੂਈ ਨੂੰ, ਬਾਰਾਂ ਕਿਲੋ ਦੁੱਧ ਇਸ ਵਕਤ ਤਿਆਰ ਆ। ਕੋਈ ਵੀਰ ਲੈਂਦਾ ਦੋਸਤੋ ਆਪਦੀ ਚਵਾਈ ਇੱਥੇ ਦੋ ਟਾਈਮ ਕਰੋ, ਤਿੰਨ ਟਾਈਮ ਕਰੋ, ਦੇਖ ਸਕਦੇ ਆ। ਬਾਕੀ ਦੋਸਤੋ ਵੀ ਹੋ ਸਕਦਾ ਵੀ ਹੋਰ ਪੰਦਰਾਂ ਵੀਹਾਂ ਦਿਨਾਂ ਤਾਈਂ ਇਹਨੇ ਹੀਟ 'ਚ ਆ ਜੇ ਤਾਂ ਦੋਸਤੋ ਸੋਹਣੀ ਵਹਿੜ ਤਿਆਰ ਹੋਊਗੀ, ਕਿਉਂਕਿ ਹੁਣ ਜੇ ਗੱਲ ਕਰੀਏ ਦੋਸਤੋ ਵੀ ਇਹਨੂੰ ਸਵਾ ਮਹੀਨਾ ਡੇਢ ਮਹੀਨੇ ਵਾਂਗੂ ਹੋ ਗਈ ਬਾਈਆਂ ਦਾ ਸੂਈ ਨੂੰ। ਬਾਕੀ ਸੋਹਣੀ ਆ ਦੋਸਤੋ, ਵੇਲ ਲੈਂਥ, ਕੱਦ ਕਾਠ ਪੂਰਾ ਵੱਡਾ ਤੇ ਬਿਲਕੁਲ ਸਿੱਧੀ ਰੀੜ੍ਹ ਦੀ ਹੱਡੀ ਹੈ ਦੋਸਤੋ। ਦੇਖ ਸਕਦੇ ਆ ਬਾਈ ਪਰਲੇ ਪਾਸੇ ਖੜਾ ਤੇ ਪੂਰਾ ਦੋਸਤੋ ਜੇ ਗੱਲ ਕਰੀਏ ਨਾ ਮੋਢੇ ਤਾਈਂ ਵਹਿੜ ਆਉਂਦੀ ਹੈ। ਪਹਿਲਾ ਸੂਆ ਸੂਈ ਆ, ਦੇਖ ਸਕਦੇ ਮੂੰਹੋਂ ਚੌਗੀ ਆ।
ਚੌਗੀ ਆ ਜੀ। ਹਾਂ,
ਤੇ ਬਈ ਇਹਦਾ ਭਾਅ ਕੀ ਆ ਫਿਰ?
ਆ ਇਹਦਾ ਜੀ ਪੰਜਾਹ ਹਜ਼ਾਰ ਰੁਪਏ।
ਪੰਜਾਹ ਹਜ਼ਾਰ, ਕੋਈ ਥੋੜਾ ਬਹੁਤਾ ਮਾਨਤਾਨ ਹੋ ਜੂ।
ਹਾਂਜੀ ਹਾਂ, ਮਾਨਤਾਨ ਕਰਦੇ ਹਾਂ।
ਠੀਕ ਆ, ਲਓ ਬਈ ਪੰਜਾਹ ਹਜ਼ਾਰ ਰੁਪਈਆ ਇਹਦਾ ਰੇਟ ਆ ਤੇ ਬੱਚਾ ਤੁਹਾਨੂੰ ਇਹਦਾ ਪਹਿਲਾਂ ਵਿਖਾ ਦਿੰਨੇ ਆ।
ਤੇ ਆਹ ਬੱਚਾ ਇਹਦਾ ਦੇਖ ਸਕਦੇ ਆ। ਉਸ ਢੰਗ ਨਾਲ ਦੀ ਜੱਜਮੈਂਟ ਕਰ ਲਿਓ ਜੀ, ਕਿਉਂਕਿ ਬੱਚੇ ਦਾ ਅਨੁਮਾਨ ਹੋ ਜਾਂਦਾ। ਵੱਛਾ ਦੋਸਤੋ ਬਹੁਤ ਸੋਹਣਾ ਸੀ, ਜੇ ਕਿਤੇ ਕਰਮਾਂ ਵਾਲੀ ਵੱਛੀ ਹੁੰਦੀ ਨਾ, ਬਹੁਤ ਸੋਹਣੀ ਤਿਆਰ ਹੁੰਦੀ। ਤੇ ਬਾਈ ਦੋ ਨੰਬਰ ਦੀ ਗੱਲ ਕਰ ਲਈਏ,
ਇਹ ਬਈ ਤੋਕੜ ਗੱਭਣ ਜੀ।
ਇਹ ਤੋਕੜ ਗੱਭਣ ਚੈੱਕ ਪਾਸ ਚ ਆਉਂਦੀ ਹੈ ਬਾਈ?
ਹਾਂਜੀ ਹਾਂ, ਚੈੱਕ ਪਾਸ ਆਈ ਜਮਾ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਬਾਈ?
ਇਹ ਪੌਣੇ ਪੰਜਾਂ, ਸਾਢੇ ਚਾਰ ਤੋਂ ਉੱਤੇ, ਪੌਣੇ ਪੰਜਾਂ ਦੀ ਆਈ, ਪੰਜਾਂ ਦੀ ਮੰਨ ਲਓ ਬਸ।
ਠੀਕ ਹੈ, ਠੀਕ ਹੈ, ਪੰਜਾਂ ਮਹੀਨਿਆਂ ਦੇ ਲਗਭਗ ਹੈਗੀ ਹੈ।
ਹਾਂ ਹੈਗੀ ਹੈ।
ਠੀਕ ਆ। ਤੇ ਦੁੱਧ ਬਾਈ ਕਿੰਨਾ ਇਸ ਵਕਤ?
ਦੁੱਧ ਬਈ ਅੱਠ ਕਿਲੋ ਆਏ ਥੱਲੇ ਹੁਣ, ਨੌ ਵੀ ਹੋ ਸਕਦਾ, ਆਪਾਂ ਅੱਠ ਹੀ ਆਣੇ ਆਪਾਂ।
ਅੱਠ ਕਿਲੋ। ਠੀਕ ਆ।
ਹਾਂ, ਜਿਹੜਾ ਹੈਗਾ ਤਿਆਰ ਜਮਾ।
ਲਓ ਬਈ ਅੱਠ ਕਿਲੋ ਇਹਦਾ ਦੁੱਧ ਆ।
ਹਾਂ,
ਸੂਆ ਕਿੰਨਵਾਂ ਬਈ?
ਸੂਆ ਜੀ ਦੂਜਾ, ਹੁਣ ਤੀਜੇ ਗਾਂ ਸੂਗੀ।
ਤੀਜਾ ਸੂਗੀ ਹੁਣ।
ਹਾਂ, ਦੁੱਧ ਨੂੰ ਕੰਪੈਸਟੀ ਬਹੁਤ ਵਧੀਆ, ਦੁੱਧ ਦਿੰਦੀ ਹੈ ਤੀਹ ਕਿਲੋ, ਅਠਾਈ ਤੀਹ ਕਿਲੋ ਦੁੱਧ ਦਿੱਤਾ ਇਹਨੇ।
ਠੀਕ ਆ। ਲਓ ਬਈ ਤੀਜੇ ਠੀਕ ਆ, ਠੀਕ ਆ, ਤੀਹ ਕਿਲੋ ਦੇ ਲਗਭਗ।
ਇਹ ਆਪਣੇ ਤੋਂ ਗਈ ਸੀ। ਹਾਂ, ਆਪਣੇ ਤੋਂ ਗਈ ਸੀ ਪਹਿਲਾਂ ਇਹ।
ਕਿਵੇਂ? ਠੀਕ ਆ। ਲਓ ਬਈ ਬਾਈਆਂ ਦਾ ਆਪਣੇ ਤੋਂ ਹੀ ਗਈ ਸੀ, ਤੀਹ ਕਿਲੋ ਦੇ ਲਗਭਗ ਇਹ ਦੁੱਧ ਪਾ ਆਂਦੀ ਆ।
ਹਾਂ, ਉਹਨਾਂ ਨੂੰ ਸੱਜਰ ਲਈ। ਹਾਂ,
ਥੋੜਾ ਜਿਹਾ ਨਾ ਕ੍ਰੋਸ ਅੰਗ ਜ਼ਰੂਰ ਆ। ਤੇ ਬਾਕੀ ਦੋਸਤੋ ਦੁੱਧ ਨੂੰ ਚੰਗੀ ਆ ਵੈੜ, ਕਿਉਂਕਿ ਪੌਣੇ ਪੰਜ ਮਹੀਨਿਆਂ ਦੇ ਪੰਜ ਮਹੀਨਿਆਂ ਦੇ ਲਗਭਗ ਇਹ ਗੱਭਣ ਹੋ ਚੁੱਕੀ ਆ।
ਹੂੰ ਹੂੰ
ਤੇ ਅੱਠ ਕਿਲੋ ਦੁੱਧ ਤੁਸੀਂ ਇੱਥੇ ਚੋ ਕੇ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਆ।
ਹੂੰ
ਤੇ ਜਿਹੜੇ ਵੀਰ ਨੇ ਦੋਸਤੋ ਚੈੱਕ ਕਰਵਾਉਣੀ ਆ, ਆਪਦਾ ਡਾਕਟਰ ਲਿਆ ਸਕਦੇ ਆ, ਆਪਦੀ ਤਸੱਲੀ ਕਰਵਾ ਸਕਦੇ ਆ। ਥਣ ਹਵਾਨਾ ਤੁਹਾਨੂੰ ਇਹਦਾ ਹੀ ਵਿਖਾ ਦਿੰਦੇ ਆ ਦੋਸਤੋ।
ਸੀਲ ਠੰਡੀ ਬਹੁਤ ਆ।
ਬਾਕੀ ਬਾਈਆਂ ਦਾ ਸੀਲ ਠੰਡੀ ਦੀ ਗੱਲ ਕਰੀਏ ਦੋਸਤੋ, ਸੀਲ ਠੰਡੀ ਬਹੁਤ ਆ।
ਹਾਂ, ਐਂ ਬਹਿ ਜਾ ਆਪਣਾ।
ਥਣ ਵੇਖ ਸਕਦੇ ਆ, ਥਣ ਸੋਹਣਾ ਲੱਗਿਆ ਦੋਸਤੋ ਕਰਮ ਵਾਲੀ ਨੂੰ। ਮਿਲਕ ਵੇਨ ਚੰਗੀ ਹੈ ਦੋਸਤੋ, ਜਿਹੜੇ ਹਿਸਾਬ ਨਾਲ ਤੋਕੜ ਹੋਈ ਪਈ ਹੈ ਨਾ, ਮਿਲਕ ਵੇਨ ਵੇਖੋ ਤੇ ਬਹੁਤ ਸੋਹਣੀ ਹੈ ਦੋਸਤੋ। ਅਗਲੇ ਨਾਲ ਅਗਲਾ ਥਣ ਸੇਮ ਸਾਈਜ਼ ਆ ਤੇ ਮਗਰਲੇ ਨਾਲ ਮਗਰਲਾ ਦੋਸਤੋ। ਨਾੜਾਂ ਵੀ ਦੋਸਤੋ ਹਵਾਨੇ ਦੇ ਉੱਤੇ ਚੰਗੀਆਂ। ਢਿੱਲ ਦਾ ਅਨੁਮਾਨ ਤੁਹਾਨੂੰ ਹੋ ਜਾਣਾ ਦੋਸਤੋ, ਕਿਉਂਕਿ ਸੱਜਰ ਨੇ ਕਿੰਨਾ ਕੁ ਦੁੱਧ ਦਿੱਤਾ ਹੋਊਗਾ। ਦੇਖ ਸਕਦੇ ਹਾਂ ਦੋਵੇਂ ਪਾਸਿਆਂ ਤੋਂ ਸੇਮ ਹੀ ਸਾਈਜ਼ ਆ ਥਣਾਂ ਦਾ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ। ਮਗਰਲਾ ਥਣ ਵੀ ਦੋਸਤੋ ਜੇ ਗੱਲ ਕਰੀਏ ਮੁੱਠੀ ਚਵਾਈ ਵਾਲਾ, ਥੋੜਾ ਜਿਹਾ ਨਾ ਵੀ ਇਹ ਆਪਾਂ ਗੱਲ ਕਰ ਲਈਏ ਨਾ ਵੀ ਤੋਕੜ ਕਰਕੇ ਮਗਰਲਾ ਥਣ ਦੀਂਦਾ ਬੇਸ਼ੱਕ ਘੱਟ ਆ, ਕਿਉਂਕਿ ਜੋ ਹਵਾਨਾ ਤਿਆਰ ਹੋਇਆ ਨਾ ਬਹੁਤ ਸੋਹਣਾ ਇਹਨੇ ਥਣ ਕੱਢਣਾ। ਲੈ ਬਈ ਇਹਨੂੰ ਵੀ ਖੋਲ ਲਈ, ਤੋੜ ਕੇ ਵਿਖਾ ਦਈਏ। ਕੱਦ ਕਾਠ ਇਹਦਾ ਵੀ ਸੋਹਣਾ। ਜਿਹੜੇ ਵੀਰ ਦੇ ਪਸੰਦ ਹੋਵੇ ਨਾ, ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ। ਬਾਈ ਦਾ ਪਿੰਡ ਹੈਗਾ ਥਾਂਦੇ ਵਾਲਾ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਮੁਕਤਸਰ ਸਾਹਿਬ ਤੋਂ ਜੇ ਗੱਲ ਕਰ ਲਈਏ ਨਾ ਦੋਸਤੋ, ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਹੀ ਇਹ ਪਿੰਡ ਆ, ਬਿਲਕੁਲ ਨਾਲ ਹੀ ਆ। ਦੇਖ ਸਕਦੇ ਆ ਹਵਾਨਾ ਬਹੁਤ ਸਾਫ ਸੁਥਰਾ ਹਵਾਨਾ ਦੋਸਤੋ। ਤੀਜੇ ਸੂਏ ਲਈ ਇਹ ਗੱਭਣ ਅੱਗੇ। ਹੁਣ ਅੱਠ ਕਿਲੋ ਦੁੱਧ ਤੁਸੀਂ ਚੋ ਕੇ ਲਿਜਾ ਸਕਦੇ ਆ ਦੋਵੇਂ ਟਾਈਮਾਂ ਦਾ, ਜਿਹੜੇ ਵੀਰ ਦੇ ਪਸੰਦ ਹੋਵੇ। ਬਾਈ ਦਾ ਵਪਾਰ ਦਾ ਕੰਮ ਆ ਤੇ ਰੂਟੀਨ 'ਚ ਹੀ ਪਸ਼ੂ ਹੁੰਦੇ ਆ। ਤੇ ਰੇਟ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਲੈਂਦੇ ਆ।
ਬਈ ਸੀ ਤੇ ਇਹਦਾ ਕੀ ਰੇਟ ਕਰ ਦਿਆਂਗੇ?
ਇਹਦਾ ਬਈ ਪਚਵੰਜਾ ਹਜ਼ਾਰ ਰੁਪਇਆ।
ਇਹਦਾ ਪਚਵੰਜਾ ਹਜ਼ਾਰ।
ਪਚਵੰਜਾ, ਹਾਂ।
ਕੋਈ ਥੋੜਾ ਬਹੁਤਾ ਇਹ ਚੋਂ ਵੀ ਮਾਨਤਾਨ ਹੋ ਜੂ?
ਹਾਂ, ਕਰ ਦਾਂਗੇ ਮਾਨਤਾਨ।
ਠੀਕ ਆ। ਲਓ ਵੀ ਪਚਵੰਜਾ ਹਜ਼ਾਰ ਰੁਪਏ ਇਹਦਾ ਰੇਟ ਆ, ਇਹਦੇ ਚੋਂ ਵੀ ਮਾਨਤਾਨ ਤੁਹਾਡਾ ਹੋ ਜਾਊਗਾ। ਇਸ ਤੋਂ ਅੱਗੇ ਦੋਸਤੋ ਐਚ ਐਫ ਵੱਛੀ ਆ। ਬਈ ਕਿੰਨੀ ਉਮਰ ਹੈ ਇਹਦੀ ਦੱਸਿਆ ਸੀ?
ਇਹਦੀ ਚਾਰ ਸਾਢੇ ਚਾਰ ਮਹੀਨੇ, ਪੰਜ ਕਰ ਲਾ ਬਈ ਬਸ।
ਠੀਕ ਆ, ਪੰਜ ਦੇ ਲਗਭਗ ਹੈਗੀ ਹੈ, ਚਾਰ ਸਾਢੇ ਚਾਰ ਦੇ ਲਗਭਗ। ਲਓ ਵੀ ਵੱਛੀ ਵੇਖੋ, ਵੱਛੀ ਬਹੁਤ ਚੰਗੀ ਹੈ ਦੋਸਤੋ, ਜਾਤ ਕੁਆਲਿਟੀ ਵਾਲੀ ਵੱਛੀ ਆ, ਵੇਖ ਸਕਦੇ ਆ।
ਵੱਛੀ ਬਹੁਤ ਚੰਗੀ ਵੱਛੀ ਹੈ।
ਕੰਨਾਂ ਕੁੰਨਾਂ ਦੀ ਕੁਆਲਿਟੀ ਵੇਖੋ, ਬਹੁਤ ਚੰਗੀ ਕੁਆਲਿਟੀ ਹੈ ਦੋਸਤੋ। ਮੂੰਹ ਮੱਥਾ ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ। ਫੇਸ ਬਿਊਟੀ ਦੀ ਗੱਲ ਕਰੀਏ ਨਾ, ਬਿਲਕੁਲ ਨਿੱਕਾ ਕੰਨ ਆ, ਚੰਗੀ ਦੋਸਤੋ ਰੰਗਬਾਜ਼ ਵਹਿੜ ਆ। ਬਈ ਮਾੜਾ ਇਹਨੂੰ ਫੜ ਲਈ, ਆਪਾਂ ਥੱਲੋਂ ਝੋਲੀ ਝਾਲੀ ਵਿਖਾ ਦਈਏ ਉਹਦੀ।
ਹਾਂ ਤੋਂ।
ਹੂੰ ਬਈ ਕੱਲਾ ਕੱਲਾ ਥਣ ਲੱਗਿਆ, ਵੇਖ ਸਕਦੇ ਆ, ਬਿਲਕੁਲ ਸਾਫ ਸੁਥਰਾ ਗੁਲਾਬੀ ਰੰਗ ਦਾ। ਤੇ ਜਿਹੜਾ ਵੀਰ ਦੋਸਤੋ ਸਾਂਭਣ ਵਾਸਤੇ ਜਾਂਦਾ ਨਾ, ਬਹੁਤ ਸੋਹਣੀ ਵਹਿੜ ਤਿਆਰ ਹੋਊਗੀ। ਬਈ ਸੀ ਤੇ ਇਹਦਾ ਰੇਟ ਕੀ ਕਰ ਦਿਆਂਗੇ ਫਿਰ?
ਇਹਦਾ ਰੇਟ ਵੀ ਬਾਰਾਂ ਹਜ਼ਾਰ ਰੁਪਇਆ।
ਇਹਦਾ ਰੇਟ ਬਾਰਾਂ ਹਜ਼ਾਰ। ਲਓ ਵੀ ਅੱਜ ਦੀ ਵੀਡੀਓ ਦੇ ਵਿੱਚ ਨਾ ਬਾਈ ਕੋਲ ਤਿੰਨ ਨਗ ਸੀ, ਤਿੰਨਾਂ ਦੀ ਪ੍ਰੋਪਰ ਡਿਟੇਲ ਤੁਹਾਨੂੰ ਲੈਤੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ, ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ, ਜਿਹੜੇ ਵੀਰ ਸ਼ੇਅਰ ਕਰਦੇ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।